ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਰਾਮਟੈਕਸ ਪਸ਼ਮੀਨੇ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਹੋ ਸਕਿਆ ਮੈਂ ਇਹਦੇ ਵਿੱਚੋਂ ਇੱਕ ਸੂਟ ਜ਼ਰੂਰ ਟਰਾਈ ਕਰੂੰਗੀ, ਬਣਵਾਉਂਗੀ ਆਪਣਾ। ਮੈਂ ਹਜੇ ਕੋਈ ਵੀ ਮਤਲਬ ਪ੍ਰਿੰਟ ਸੂਟ ਨਹੀਂ ਦਿੱਤਾ ਹੈਗਾ ਬਣਨਾ, ਹਨਾ। ਕੱਲ ਜਿਹੜਾ ਮੈਂ ਸੂਟ ਪਾਇਆ ਸੀਗਾ ਵਰਕ ਵਾਲਾ, ਹਨਾ, ਵੀ ਇਹ ਮੇਰਾ, ਕਾਫੀ ਭੈਣਾਂ ਨੇ ਉਹਦੇ ਆਰਡਰ ਦਿੱਤੇ ਸੀਗੇ। ਸੇਮ ਸੂਟ ਉਹਦੇ ਵਿੱਚ ਇੱਕ ਅਵੇਲੇਬਲ ਹੈਗਾ, ਹਨਾ। ਤੁਸੀਂ ਹੋਰ ਕਲਰ, ਮੈਂ ਤੁਹਾਨੂੰ ਪਿਕਸ ਸ਼ੇਅਰ ਕਰ ਦੂੰਗੀ WhatsApp ਤੇ, ਤੁਸੀਂ ਹੋਰ ਕਲਰ ਦੇ ਵਿੱਚ ਟਰਾਈ ਕਰ ਸਕਦੇ ਹੋਗੇ। ਸੇਮ ਕਲਰ ਤਾਂ ਇੱਕੋ ਹੀ ਅਵੇਲੇਬਲ ਹੈਗਾ ਤੇ ਤੁਸੀਂ ਹੋਰ ਤੇ ਬਣਵਾ ਲਿਓ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਬਿਲਕੁਲ ਨੇੜੇ ਤੋਂ ਦਿਖਾਉਂਗੀ ਅੱਜ ਤੁਹਾਨੂੰ ਮੈਂ। ਵੀਡੀਓ ਮੈਂ ਖੁਦ ਬਣਾ ਰਹੀ ਹਾਂ। ਕਲਰ ਪ੍ਰਿੰਟ ਹੈ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਬਿਲਕੁਲ ਸੌਫਟ ਪਸ਼ਮੀਨਾ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ, ਨਵਾਂ ਜਿਹਾ ਪ੍ਰਿੰਟ ਹੈਗਾ, ਇਸ ਤਰ੍ਹਾਂ ਪ੍ਰਿੰਟ ਬਣੇ ਹੋਏ ਨੇਗੇ। ਦੇਖੋ, ਬਿਲਕੁਲ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਹੈ, ਫਾਈਨ ਹੈ। ਦੋ ਦੋ ਸੂਟ ਅਵੇਲੇਬਲ ਨੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਫਟਾਫਟ ਆਰਡਰ ਕਰ ਦਿਓ। ਬਾਹਲਾ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਨਾਲ ਹੈਗੀ ਪਲੇਨ ਬਾਟਮ ਹੈਗੀ, ਇਸ ਤਰ੍ਹਾਂ ਬਾਟਮ ਰਹੇਗੀ, ਇਸ ਤਰ੍ਹਾਂ ਰਾਮਟੈਕਸ ਪਸ਼ਮੀਨੇ ਦੀ ਬਾਟਮ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ, ਬਹੁਤ ਜ਼ਿਆਦਾ ਸੋਹਣੀ ਹੈਗੀ, ਕਲਰ ਬਾਹਲਾ ਜ਼ਿਆਦਾ ਸੋਹਣਾ ਹੈਗਾ, ਮੋਰ ਪੰਖੀਆ ਕਲਰ ਹੈਗਾ। ਤੇ ਪ੍ਰਿੰਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਪ੍ਰਾਈਸ ਰਹੇਗਾ 1550। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਮੈਨੂੰ ਸਕਰੀਨਸ਼ਾਟ ਭੇਜ ਕੇ ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋਗੇ। ਮੈਨੂੰ ਮਤਲਬ ਭੇਜ ਕੇ, ਹਨਾ, ਸਕਰੀਨਸ਼ਾਟ, ਤੁਸੀਂ ਆਪਣੇ ਸੂਟ ਰਖਵਾ ਲਿਓ ਵੀ ਸਾਡਾ ਇਹ ਕਰ ਦਿਓ। 1550 ਪ੍ਰਾਈਸ। ਦੂਜਾ ਕਲਰ ਹੈਗਾ ਬਲੈਕ। ਆਪਾਂ ਜਿੰਨੇ ਵੀ ਬਲੈਕ ਸੂਟ ਲੈ ਕੇ ਆਏ ਆਂਗੇ, ਹਰ ਇੱਕ ਪ੍ਰਿੰਟ ਦੇ ਵਿੱਚ ਕੋਈ ਨਹੀਂ ਰਿਹਾ ਹੈਗਾ, ਇੱਕ ਅੱਧਾ ਹੀ ਰਿਹਾ ਮੇਰੇ ਖਿਆਲ 'ਚ ਕਿਸੇ ਚੋਂ ਹੀ। ਆਹ ਦੇਖੋ, ਕਾਲੇ ਤੇ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਲਓ ਜੀ, ਦੇਖੋ, ਬਲੈਕ ਸੂਟ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ, ਬਹੁਤ ਜ਼ਿਆਦਾ ਜੱਚਦਾ ਹੈਗਾ। ਕਲਰ ਪ੍ਰਿੰਟ ਸਾਰਿਆਂ ਦੇ ਹੀ ਸੋਹਣੇ ਨੇਗੇ। ਤੇ ਆ ਦੇਖੋ, ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ। ਜਿੰਨਾ ਮਤਲਬ ਕੱਪੜਾ ਸੌਫਟ ਹੈ ਹਨਾ, ਤੇ ਜਿੰਨਾ ਮਤਲਬ ਸੋਹਣਾ ਕੱਪੜਾ ਹੈਗਾ ਸੌਫਟ, ਪ੍ਰਿੰਟ ਕਿੰਨੇ ਸੋਹਣੇ ਨੇਗੇ। ਮਤਲਬ ਰੇਟ ਕੁਛ ਵੀ ਨਹੀਂ ਹੈਗਾ, 1550। ਇੰਨਾ ਸੌਫਟ ਕੱਪੜਾ, ਤੁਹਾਨੂੰ ਇੰਨਾ ਸੋਹਣਾ ਕੱਪੜਾ ਮਤਲਬ 1700-1800 ਤੋਂ ਘੱਟ ਨਹੀਂ ਦੇ ਸਕਦੇ ਹੈਗੇ। ਇੰਨਾ ਸੌਫਟ ਪਿਆ, ਕੂਲਾ ਜਮਾ। ਲਓ ਜੀ, ਬਲੈਕ ਸੂਟ ਹੈਗਾ। ਦੂਜਾ ਕਲਰ ਇਹਦੇ ਵਿੱਚ ਹੈਗਾਗਾ ਬਲੈਕ। ਲਓ ਜੀ, ਤੇ ਅਗਲਾ ਸ਼ੇਡ ਰਹੇਗਾ ਮਹਿਰੂਨ ਰਹੇਗਾ। ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ, ਨਹੀਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਲਓ ਜੀ, ਦੇਖੋ ਮਹਿਰੂਨ ਦੇ ਵਿੱਚ, ਵਾਓ, ਕਿੰਨਾ ਜ਼ਿਆਦਾ ਸੋਹਣਾ, ਵਿੱਚ ਗ੍ਰੇ ਹੈ ਨਾ, ਅਲੱਗ ਜਿਹੀ ਪ੍ਰਿੰਟਿੰਗ ਹੈਗੀ ਸੂਟਾਂ ਦੀ। ਦੇਖੋ ਮਹਿਰੂਨ ਚ ਬਾਹਲੀ ਜ਼ਿਆਦਾ ਸੋਹਣਾ ਹੈ ਵੀ। ਮੈਂ ਵੀ ਮਤਲਬ ਜਦੋਂ ਸਟਾਕ ਲਿਆ ਸੀ ਉਦੋਂ ਬਸ ਉੱਪਰ ਇਦਾਂ ਮਤਲਬ ਟਰਾਂਸਪੇਰੈਂਟ ਕਵਰ ਚੜੇ ਹੋਏ ਸੀਗੇ। ਮੈਂ ਵੀ ਤੁਹਾਡੇ ਸਾਹਮਣੇ ਜਦੋਂ ਓਪਨ ਕਰ ਰਹੀ ਹਾਂ, ਮੈਂ ਵੀ ਅੱਜ ਹੀ ਸੂਟ ਚੰਗੀ ਤਰ੍ਹਾਂ ਦੇਖ ਰਹੀ ਹਾਂ। ਮੈਨੂੰ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਲੱਗਿਆ ਮਹਿਰੂਨ ਦਾ ਵੀ, ਤੇ ਕਿਉਂਕਿ ਇਹਦੇ ਵਿੱਚ ਗ੍ਰੇ ਪ੍ਰਿੰਟਿੰਗ ਕਿੰਨੀ ਜ਼ਿਆਦਾ ਉੱਠ ਰਹੀ ਹੈ। ਦੇਖੋ ਪ੍ਰਿੰਟ ਹਨਾ, ਕੁਛ ਅਲੱਗ ਜਿਹੀ ਦੀ ਚੀਜ਼ ਹੈਗੀ। ਤੇ ਨਾਲ ਰਹੇਗੀ ਪਲੇਨ ਬਾਟਮ, ਮੈਚਿੰਗ ਸੂਟ ਨੇਗੇ। ਲਓ ਜੀ, ਤੇ ਲਾਸਟ ਹੈਗਾਗਾ ਬੋਟਲ ਗ੍ਰੀਨ। ਲਓ, ਰਾਮਟੈਕਸ ਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਰਹਿੰਦਾ ਹੈਗਾ ਹਨਾ ਸਰਦੀਆਂ ਦੇ ਵਿੱਚ। ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ। ਦੇਖੋ ਗ੍ਰੀਨ ਕਲਰ ਸਾਰੇ ਹੀ ਸੋਹਣੇ ਨੇ, ਪ੍ਰਿੰਟਿੰਗ ਸਾਰਿਆਂ ਦੀ ਇੰਨੀ ਕੁ ਜ਼ਿਆਦਾ ਸੋਹਣੀ ਉੱਠ ਰਹੀ ਹੈ ਜਿੰਨੀ ਵੀ ਮੈਂ ਤੁਹਾਨੂੰ ਕਹਿ ਦਾਂ। ਤੇ ਨਾਲ ਰਹੇਗੀ ਇਸ ਤਰ੍ਹਾਂ ਬਾਟਮ, ਪਲੇਨ ਬਾਟਮ ਰਹੇਗੀ ਇਸ ਤਰ੍ਹਾਂ। ਲਓ ਜੀ, ਦੇਖੋ ਇਹ ਹੈਗਾ ਜੀ ਪ੍ਰਿੰਟ, ਦੇਖੋ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਸਟੱਫ ਬਾਰੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਆਂਗੀ ਵੀ ਬਹੁਤ ਜ਼ਿਆਦਾ ਸੌਫਟ ਹੈਗਾ, ਫਾਈਨ ਹੈ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਜੇ ਕੋਈ ਵੀ ਬਾਹਰਲੀ ਭੈਣ ਹਨਾ ਇਹਨਾਂ ਵਿੱਚੋਂ ਆਰਡਰ ਕਰਦੇ ਨੇ ਤਾਂ ਆਪਾਂ ਉਹਨਾਂ ਦੇ ਲਾਈਨਿੰਗ ਲਗਾਉਂਦੇ ਆਂਗੇ, ਤੇ ਉਹ ਫਿਰ ਸਾਰੇ ਕਹਿ ਦਿੰਦੇ ਨੇ ਵੀ ਸਾਡੇ ਲਾਈਨਿੰਗ ਲੱਗੀ ਹੋਵੇ, ਅਸੀਂ ਵਿਦਆਊਟ ਲਾਈਨਿੰਗ ਨਹੀਂ ਲੈਣਾ ਹੈਗਾ ਹਨਾ। ਤੇ ਗ੍ਰੀਨ ਸੂਟ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ।
ਜਿਵੇਂ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈਗਾ ਹਨਾ, ਤੁਸੀਂ ਆਪਣਾ ਰਖਵਾ ਸਕਦੇ ਹੋਗੇ। ਜਿਹੜਾ ਕੱਪੜੇ ਦੀ ਗਰੰਟੀ ਵੀ ਮਤਲਬ ਜਿੰਨਾ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਜਿੰਨਾ ਕੁ ਆਈਡੀਆ ਦਿੰਦੀ ਹਾਂ ਕੱਪੜੇ 'ਚ ਹਨਾ, ਵੀ ਇਹ ਸੌਫਟ ਹੈ ਇੱਦਾਂ ਹਨਾ, ਤੇ ਫਿਰ ਮੈਂ ਤੁਹਾਨੂੰ ਮਤਲਬ ਦੱਸ ਦਿੰਦੀ ਹੁੰਦੀ ਹੈਗੀ ਵੀ ਐਵੇਂ ਐਵੇਂ ਦਾ ਸਟੱਫ ਹੈਗਾ, ਸਾਰਾ ਕਲੀਅਰ ਕਰ ਦਿੰਦੀ ਹੁੰਦੀ ਹਾਂ ਮਤਲਬ ਵੀਡੀਓ 'ਚ। ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਓਹਲਾ ਚੋਰੀ 'ਚ ਕੁਛ ਵੀ ਰੱਖ ਦਿਆਂਗੇ। ਦੁਪੱਟਾ ਦੇਖੋ ਕਿਸੇ ਨਾਲ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਆਪਣਾ ਪਲੀਜ਼ ਹੈ ਨਾ ਫਾਸਟਲੀ ਆਰਡਰ ਦੇ ਦਿਓ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਆਪਣੇ ਕੋਲੇ, ਭੈਣਾਂ ਫਿਰ ਰਹਿ ਜਾਂਦੀਆਂ ਨੇਗੀਆਂ। ਬਾਕੀ ਆਪਾਂ ਡੇਲੀ ਵੀਡੀਓ ਪਾਉਣਗੇ, ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰ ਲਿਓ ਹਨਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ, ਸੋਹਣੇ ਲੱਗੇ ਹੋਣਗੇ, ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਕੋਈ ਵੀ ਵਰਕ ਵਾਲਾ ਸੂਟ ਹੈਗਾ ਹਨਾ, ਤੁਸੀਂ ਆਪਣੀ ਚੋਇਸ ਦਾ ਵੀ ਸਾਨੂੰ ਦੇ ਸਕਦੇ ਹੋਗੇ, ਵੀ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਮੈਂ ਦਿਖਾਉਣੀ ਹੈਗੀ ਵੀ ਤੁਸੀਂ ਉਹੀ ਦੇਣੇ ਨੇਗੇ ਹਨਾ, ਵੀ ਤੁਹਾਨੂੰ ਉਹਦੇ ਵਿੱਚੋਂ ਨਹੀਂ ਵੀ ਕੋਈ ਵਰਕ ਪਸੰਦ ਆਉਂਦਾ ਤਾਂ ਤੁਸੀਂ ਆਪਣੀ ਚੋਇਸ ਦਾ ਜਿਹੜਾ ਸੂਟ ਹੈਗਾ ਦੇ ਸਕਦੇ ਹੋਗੇ। ਸੇਮ ਸੂਟ ਹੈਗਾ ਜਿਹੜਾ ਆਪਾਂ ਰੈਡੀ ਕਰ ਦਾਂਗੇ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣੇ ਨੇਗੇ, ਹੈਂਡ ਵਰਕ ਜਿੱਦਾਂ ਦੇ ਵੀ ਹਨਾ ਸੂਟ ਤੁਹਾਡੇ ਫੰਕਸ਼ਨ ਹੈਗਾ, ਪਲੀਜ਼ ਹਨਾ ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਸੀ ਵੀ ਸਾਡੇ ਫਰਵਰੀ 'ਚ ਫੰਕਸ਼ਨ ਹੈ, ਅਸੀਂ ਮੈਰਿਜ ਦੇ ਸੂਟ ਮੇਰੇ ਨਾਲ ਮਤਲਬ ਡੀਲ ਕੀਤੀ ਸੀ ਵੀ ਸਾਡੇ ਫਾਈਨਲ ਨੇ, ਅਸੀਂ ਤੁਹਾਡੇ ਕੋਲੋਂ ਬਣਵਾਉਣੇ ਨੇਗੇ ਹਨਾ, ਉਹ ਹੁਣ ਤੁਸੀਂ ਆਪਣੀ ਡਿਜ਼ਾਈਨ ਭੇਜ ਕੇ ਮਤਲਬ ਆਪਣੇ ਸੂਟ ਲਗਵਾ ਲਓ, ਕਿਉਂਕਿ ਮੇਰੇ ਕਾਰੀਗਰਾਂ ਨੂੰ ਵੀ ਟਾਈਮ ਚਾਹੀਦਾ ਹੁੰਦਾ ਹੈਗਾ। ਠੀਕ ਹੈ ਜੀ, ਤਾਂ ਕਰਕੇ ਹਨਾ ਮੇਰੇ ਕਾਰੀਗਰਾਂ ਨੂੰ ਵੀ ਟਾਈਮ ਚਾਹੀਦਾ ਹੁੰਦਾ ਹੈਗਾ। ਪਲੀਜ਼ ਹਨਾ ਤੁਸੀਂ ਥੋੜ੍ਹਾ ਜਿਹਾ ਇਹ ਗੱਲ ਸਮਝੋ ਵੀ ਕਾਫੀ ਆਰਡਰ ਸੀਗੇ ਫਰਵਰੀ ਦੇ, ਵੀ ਉਹ ਭੈਣਾਂ ਤੁਸੀਂ ਆਪਣੇ ਜਿਹੜੇ ਆਰਡਰ ਨੇਗੇ ਉਹ ਦੇ ਦਿਓ ਤਾਂ ਕਿ ਆਪਾਂ ਟਾਈਮ ਸਿਰ ਤੁਹਾਨੂੰ ਕੰਮ ਮਿਲ ਸਕੇ ਹਨਾ। ਤੇ ਚਲੋ ਜੀ, ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਜਿੰਨਾ ਮੈਂ ਤੁਹਾਨੂੰ ਕਹਿਣਾ ਸੀਗਾ, ਕਹਿਣਾ ਚਾਹੁੰਦੀ ਸੀਗੀ, ਮੈਂ ਕਹਿ ਤਾ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।